ਪਹਿਲਾਂ ਜਦੋਂ ਮੈਂ ਕਹਿੰਦੀ ਸੀਗੀ ਵੀ ਚਿੱਟੇ ਦਾ ਕੰਮ ਕਰਦੇ ਨੇ, ਤੇ ਉਦੋਂ ਇਹਨਾਂ ਨੇ ਕਿਹਾ ਵੀ ਉਹ ਚਿੱਟਾ ਨਹੀਂ ਵੇਚਦੀ ਜਾਂ ਚਿੱਟਾ ਨਹੀਂ ਵੇਚਦਾ। ਮੈਂ 2022 ਦੀ ਭਗਵੰਤ ਮਾਨ ਤੱਕ ਅਪੀਲਾਂ ਕਰਦੀ ਰਹੀ, ਦਰਖਾਸਤਾਂ ਲਾਉਂਦੀ ਰਹੀ, ਤਾਂ ਨਹੀਂ ਸੁਣੀਆਂ। ਫਿਰ ਬਠਿੰਡੇ ਜਿਹੜੇ ਆਪਣੇ ਵੱਡੇ ਅਧਿਕਾਰੀ ਸੀ, ਉਹਨਾਂ ਤੱਕ ਜਾਂਦੀ ਰਹੀ ਹਾਂ, ਨਹੀਂ ਸੁਣਿਆ ਹੈਗਾ। ਫਿਰ ਮੈਂ ਇਹਨਾਂ ਨੂੰ ਕਹਿੰਦੀ ਰਹੀ ਹਾਂ ਵੀ ਇਕੱਠੇ ਰਹਿੰਦੇ ਰਹੇ ਆ। ਇਹਨਾਂ ਨੇ ਕਿਹਾ ਵੀ ਜੀ ਲਿਵਿੰਗ ਰਿਲੇਸ਼ਨਸ਼ਿਪ 'ਚ ਕੋਈ ਵੀ ਰਹਿ ਸਕਦਾ ਗਾ, ਠੀਕ ਹੈ। ਇਹਨਾਂ ਨੇ ਮੇਰੀ ਤਾਂ ਨਹੀਂ ਸੁਣੀ ਗੀ। ਲਾਸਟ ਵਿੱਚ ਮੈਂ ਇਹ ਗੱਲ ਕਹਿੰਦੀ ਰਹੀ ਹਾਂ ਵੀ ਇਹਦੇ ਕੋਲ ਨਜਾਇਜ਼ ਪ੍ਰਾਪਰਟੀ ਬਣੀ ਹੋਈ ਹੈ, ਇਹ ਲੋਕਾਂ ਨੂੰ ਬਲੈਕਮੇਲ ਕਰਕੇ, ਲੋਕਾਂ ਤੇ 376 ਦੇ ਪਰਚੇ ਪਾ ਕੇ ਇੰਸਟਾ ਕੁਈਨ ਥਾਰ ਵਾਲੀ ਤੇ ਲੋਕਾਂ ਨੂੰ ਹਰੈਸ਼ਮੈਂਟ ਕਰਦੀ ਹੈ। ਤੇ ਇਹਨਾਂ ਨੇ ਮੇਰੀ ਗੱਲ ਫਿਰ ਵੀ ਨਹੀਂ ਸੁਣੀ, ਠੀਕ ਹੈ। ਮੈਂ ਇਹ ਗੱਲ ਕਹਿੰਦੀ ਰਹੀ ਮੇਰੇ ਘਰ ਵਾਲੇ ਨਾਲ ਰਹਿੰਦੀ ਹੈ, ਮੈਨੂੰ ਘਰੋਂ ਕੱਢ ਰੱਖਿਆ ਗਾ, ਪਰ ਮੇਰੀ ਕਿਸੇ ਨੇ ਮਤਲਬ ਕੁੱਲ ਮਿਲਾ ਕੇ 2022 ਤੋਂ ਲੈ ਕੇ 2025 ਹੁਣ ਖਤਮ ਹੋ ਚੱਲਿਆ ਗਾ, ਕੋਈ ਗੱਲ ਨਹੀਂ ਸੁਣੀ। ਲਾਸਟ ਵਿੱਚ ਇਹਨਾਂ ਨੇ ਆਪ ਹੀ ਆਪਦੀ ਮੁਲਾਜ਼ਮ ਇੱਕ ਇੰਸਟਾ ਕੁਈਨ ਵਾਲੀ ਫੜੀ, ਠੀਕ ਹੈ ਜੀ। ਇਹ ਇਹਨਾਂ ਨੇ ਕਿਉਂ ਫੜੀ, ਇਹ ਹੁਣ ਇਹਨਾਂ ਨੂੰ ਪਤਾ ਸੀਗਾ, ਜਾਂ ਤਾਂ ਫਿਰ ਜਿਵੇਂ ਕਿ ਹੁਣ ਮੈਰਿਟ ਵਾਲੇ ਪਾਸੇ ਕੁੜੀ ਜਿਵੇਂ ਮਤਲਬ SHO ਵਗੈਰਾ ਨੂੰ ਬਲੈਕਮੇਲ ਕਰਨ ਲੱਗ ਗਈ ਸੀਗੀ ਆਪਣੇ ਕਨਸਟੇਬਲ ਸੀਗੀ, ਤੇ ਕਦੀ ਮੋਬਾਈਲ ਲੈ ਲਏ ਤੇ ਕਦੀ ਮਤਲਬ ਘਰ ਲੈ ਲਏ। ਤੇ ਜਾਂ ਤਾਂ ਫਿਰ ਐ ਹੋ ਸਕਦਾ ਵੀ ਅਫਸਰਾਂ ਦੇ ਨੱਕ 'ਚ ਦਮ ਦਿੱਤਾ ਹੋਣਾ ਇਹਨੇ, ਹਨਾ, ਤੇ ਤਾਂ ਕਰਕੇ ਇਹਨਾਂ ਨੇ ਮਤਲਬ ਪਲਾਨ ਬਣਾ ਲਿਆ ਹੋਊਗਾ। ਤੇ ਜਾਂ ਫਿਰ ਮਤਲਬ ਮੈਨੂੰ ਗੱਲਾਂ ਸਮਝ ਨਹੀਂ ਆ ਰਹੀਆਂ। ਮੁੱਕਦੀ ਗੱਲ ਮੈਂ ਦੱਸ ਦਵਾਂ ਵੀ ਮੈਨੂੰ ਬਹੁਤ ਚਿਰ ਹੋ ਗਿਆ ਇਹਨਾਂ ਨੂੰ ਖੱਜਲ ਖਰਾਬ ਕਰਦੇ ਨੂੰ। ਜਦੋਂ ਇਹ ਜਿਹੜੀ ਇੰਸਟਾਗ੍ਰਾਮ ਵਾਲੀ ਪਕੜੀ ਗਈ ਸੀਗੀ, ਠੀਕ ਹੈ, ਤੇ ਜਦੋਂ ਮੈਂ ਉੱਥੇ ਰੋਲਾ ਪਾਉਂਦੀ ਸੀ ਨਾ, ਜਦੋਂ ਮੈਂ ਇਹਨਾਂ ਦੇ ਭੇਤ ਖੋਲਦੀ ਸੀਗੀ, ਇਹਨਾਂ ਨੇ ਬਹੁਤ ਜ਼ਿਆਦਾ ਮੇਰੇ ਤੇ ਦਬਾਅ ਪਾਇਆ ਗਾ। ਤੇ ਹੁਣ ਐਂਡ ਫੈਂਡ ਲਾਸਟ ਵਿੱਚ ਕਹਿੰਦੇ ਨੇ ਇਹ ਵੀ ਜਨਾਨੀ ਨਾ ਆਪਦਾ ਘਰ ਸੰਭਾਲਣ ਵਾਸਤੇ ਤੇ ਆਪਦਾ ਘਰ ਬਚਾਉਣ ਵਾਸਤੇ ਬਹੁਤ ਕੁਛ ਕਰਦੀ ਆ, ਤੇ ਲਾਸਟ ਆਪਸ਼ਨ ਇਹ ਰਹਿ ਜਾਂਦਾ ਗਾ ਵੀ ਬੰਦਾ ਸ਼ਾਇਦ ਐਂਡ ਫੈਂਡ ਘਰ ਸੁਧਰ ਕੇ ਘਰੇ ਆ ਜਾਊਗਾ, ਵੀ ਸ਼ਾਇਦ ਕੋਈ ਅਹਿਸਾਸ ਹੋ ਜਾਊਗਾ। ਇਹਨਾਂ ਨੇ ਕਿਸੇ ਨੇ ਮੇਰੀ ਗੱਲ ਨਹੀਂ ਸੁਣੀ। ਤੇ ਹੁਣ ਲਾਸਟ ਵਿੱਚ ਤੁਸੀਂ ਦੇਖਿਆ ਜਿਵੇਂ ਕਿ ਇਹਨੇ ਮੇਰੇ ਘਰ ਵਾਲੇ ਬਲਵਿੰਦਰ ਸਿੰਘ ਸੋਨੂ ਨੇ ਇਹ ਥਾਰ ਵਾਲੀ ਇੰਸਟਾ ਕੁਈਨ ਨਾਲ ਵਿਆਹ ਕਰਾ ਲਿਆ। ਇਹਦਾ ਵੀ ਮੈਂ ਦੇਖੋ ਕਿੰਨਾ ਚਿਰ ਹੋ ਗਿਆ ਰੋਲਾ ਪਾਉਂਦੇ ਨੂੰ, ਤੁਸੀਂ ਸਾਰਿਆਂ ਨੇ ਖਬਰਾਂ ਦੇਖੀਆਂ, ਨਿਊਜ਼ਾਂ ਦੇਖੀਆਂ, ਪਰ ਕਿਸੇ ਤਰ੍ਹਾਂ ਦੀ ਸੁਣਵਾਈ ਨਹੀਂ ਕੀਤੀ। ਇਹਦੇ ਵਿੱਚ ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ, ਜਿਹਦੇ ਕਰਕੇ ਮੈਂ ਲਾਈਵ ਹੋਈ ਹਾਂ। ਜਿਹੜੇ ਕਮਿਸ਼ਨਰ ਸਾਹਿਬ ਸੀਗੇ, ਜਦੋਂ ਇਹ ਪਕੜੀ ਗਈ ਹੈ, ਠੀਕ ਹੈ, ਜਦੋਂ ਇਹਨੂੰ ਅਰੈਸਟ ਕੀਤਾ ਗਿਆ, ਕਮਿਸ਼ਨਰ ਸਾਹਿਬ ਨੇ ਤੀਜੇ ਬੰਦੇ ਦੇ ਥਰੂ ਮੇਰੇ ਤੱਕ ਇਹ ਮੈਸੇਜ ਪਹੁੰਚਾਇਆ ਵੀ ਤੁਸੀਂ ਇੱਕ ਵਾਰੀ ਬਠਿੰਡਾ ਛੱਡ ਕੇ ਸਰਸੇ ਚਲੇ ਜਾਓ, ਠੀਕ ਹੈ, ਤੇ ਮਾਮਲਾ ਠੰਡਾ ਹੋ ਜਾਂਦੋ, ਤੇ ਸਾਡੀ ਬਦਨਾਮੀ ਹੁੰਦੀ ਹੈ। ਗੱਲ ਇਹ ਹੈ, ਸਾਡੀ ਹੁੰਦੀ ਹੈ ਜੀ ਬਦਨਾਮੀ। ਤੇ ਮੈਂ ਕਮਿਸ਼ਨਰ ਸਰ ਨੇ ਇਹ ਮੈਨੂੰ ਆਸ਼ਵਾਸਨ ਦਵਾਇਆ ਸੀ ਕਿਸੇ ਤੀਜੇ ਦੇ ਵੱਲੋਂ। ਹੁਣ ਮੈਂ ਕਮਿਸ਼ਨਰ ਸਰ ਦਾ ਨਾਮ ਲੈਂਦੀ ਵੀ ਚੰਗੀ ਨਹੀਂ ਲੱਗਦੀਗੀ, ਉਹਨਾਂ ਨੂੰ ਪਤਾ ਕਮਿਸ਼ਨਰ, ਸਭ ਨੂੰ ਪਤਾ ਕਮਿਸ਼ਨਰ ਕੌਣ ਹੈ ਕੌਣ ਨਹੀਂਗਾ। ਤੇ ਮੈਨੂੰ ਨਹੀਂ ਲੱਗਦਾ ਵੀ ਮੈਨੂੰ ਨਾਮ ਲੈਣ ਤੇ ਵੀ ਕੋਈ ਟਾਈਮ ਲੱਗੂਗਾ। ਜਿਸ ਹਿਸਾਬ ਨਾਲ ਹੁਣ ਮੈਂ ਇਸ ਟਾਈਮ ਡਿਪਰੈਸ਼ਨ 'ਚ ਚੱਲੀ ਜਾਂਦੀ ਆ, ਹਨਾ। ਕਮਿਸ਼ਨਰ ਸਰ ਨੇ ਮੈਨੂੰ ਇਹ ਗੱਲ ਕਹੀ ਸੀਗੀ, ਮੇਰਾ ਲਾਈਵ ਨਾ ਵੱਧ ਤੋਂ ਵੱਧ ਸ਼ੇਅਰ ਕਰਿਓ। ਕਮਿਸ਼ਨਰ ਸਰ ਨੇ ਤੀਜੇ ਬੰਦੇ ਨੂੰ ਇਹ ਗੱਲ ਕਹੀ ਸੀ, ਗੁਰਮੀਤ ਕੌਰ ਤੱਕ ਮੈਸੇਜ ਲਾਓ ਵੀ ਗੁਰਮੀਤ ਕੌਰ ਬਠਿੰਡਾ ਛੱਡ ਕੇ ਸਰਸੇ ਚਲੀ ਜਾਵੇ, ਠੀਕ ਹੈ। ਤੇ ਮੈਂ ਇਸ ਗੱਲ ਦੀ ਗਰੰਟੀ ਲੈਣਾ ਵੀ ਇਹ ਥਾਰ ਵਾਲੀ ਇੰਸਟਾ ਕੁਈਨ ਬਾਹਰ ਆ ਕੇ ਕਿਸੇ ਤਰ੍ਹਾਂ ਦੀ ਵੀ ਤੇਰੇ ਤੱਕ ਕੋਈ ਹਰਕਤ ਨਹੀਂ ਕਰੂਗੀ, ਤੇਰਾ ਨਾਮ ਨਹੀਂ ਲਊਗੀ, ਠੀਕ ਹੈ, ਤੈਨੂੰ ਡਰਾਊ ਧਮਕਾਊਗੀ ਨਹੀਂ, ਕੋਈ ਧਮਕੀਆਂ ਨਹੀਂ ਆਣੀਆਂ, ਵੀ ਕਿਸੇ ਤਰ੍ਹਾਂ ਦੀ ਕੋਈ ਵੀ ਪਹਿਲ ਨਹੀਂ ਕੀਤੀ ਜਾਊਗੀ ਇਸ ਇੰਸਟਾ ਕੁਈਨ ਵੱਲੋਂ, ਠੀਕ ਹੈ। ਮੈਨੂੰ ਇਹਨਾਂ ਨੇ ਆਸ਼ਵਾਸਨ ਦਿੱਤਾ, ਮੈਨੂੰ ਰਾਤ ਨੂੰ ਗੱਡੀ ਕਰਾ ਕੇ ਜੀ ਬਠਿੰਡੇ ਤੋਂ ਇਹ ਮੈਨੂੰ ਸਰਸੇ ਛੱਡ ਕੇ ਗਏ ਹੈ। ਕਮਿਸ਼ਨਰ ਸਰ ਨੇ ਖੁਦ ਇਹ ਗੱਲ ਕਹੀ ਸੀ, ਇਹ ਬਿਆਨ ਦਿੱਤੇ ਸੀ, ਠੀਕ ਹੈ। ਮੈਨੂੰ ਇਹ ਆਸ਼ਵਾਸਨ ਦਵਾਇਆ ਸੀ ਵੀ ਤੁਸੀਂ ਸਰਸੇ ਚਲੇ ਜਾਓ, ਮੈਂ ਤੁਹਾਡੇ ਮਤਲਬ ਇਹ ਇਹਦੇ ਵੱਲੋਂ ਪਹਿਲ ਨਹੀਂ ਕੀਤੀ ਜਾਊਗੀ। ਇਹਦਾ ਮਤਲਬ ਸੀਗਾ ਵੀ ਚਲੋ ਉਹਨਾਂ ਦੀ ਆਪਸ 'ਚ ਗੱਲਬਾਤ ਹੋਊਗੀ, ਤਾਂ ਹੀ ਮੈਨੂੰ ਇਹ ਆਸ਼ਵਾਸਨ ਦਵਾਇਆ। ਪਰ ਦੇਖੋ, ਮੈਨੂੰ ਸਰਸੇ ਜਦੋਂ ਛੱਡ ਦਿੱਤਾ ਗਿਆ, ਉਸ ਤੋਂ ਬਾਅਦ ਇਹ ਇੰਸਟਾ ਕੁਈਨ ਬਾਹਰ ਆਈ, ਚਿੱਟੇ ਦੇ ਕੇਸ 'ਚ ਬਾਹਰ ਆਈ ਸੀ, ਥੋੜੇ ਦਿਨਾਂ ਬਾਅਦ ਇਹਦੀ ਜ਼ਮਾਨਤ ਹੋਈ ਸੀ। ਬਾਹਰ ਆ ਕੇ ਤੇ ਇਹਨੇ ਨਾਲ ਦੀ ਨਾਲ ਮੱਕੜ ਸਾਹਿਬ ਨੂੰ ਇੰਟਰਵਿਊ ਦਿੱਤਾ ਤੇ ਇੰਟਰਵਿਊ 'ਚ ਇਹਨੇ ਮੇਰੇ ਤੇ ਭੱਦੇ ਇਲਜ਼ਾਮ ਲਾਏ, ਠੀਕ ਹੈ। ਉਦੋਂ ਕਮਿਸ਼ਨਰ ਸਰ ਨੂੰ ਦਿਖਿਆ ਨਹੀਂ, ਭੱਦੇ ਇਲਜ਼ਾਮ ਲਵਾ ਕੇ ਉਸ ਤੋਂ ਬਾਅਦ ਇਹਦੀ ਚਲੋ ਜਾਇਜ਼ ਨਜਾਇਜ਼ ਪ੍ਰਾਪਰਟੀ ਦਾ ਤੇ ਕੇਸ ਪੈ ਗਿਆ ਵਿਜੀਲੈਂਸ ਵੱਲੋਂ, ਇਹ ਫਿਰ ਜੇਲ੍ਹ ਚਲੀ ਗਈ। ਤੇ ਹੁਣ ਇਹ ਬਾਹਰ ਆ ਕੇ, ਇਹਨੇ ਹੁਣ ਬਾਹਰ ਆ ਕੇ ਦੁਬਾਰਾ ਇੱਕ ਹਫ਼ਤਾ ਨਹੀਂ ਪਿਆਗਾ ਤਾਂ ਇਹਨੇ ਮੇਰੇ ਘਰ ਵਾਲੇ ਨਾਲ ਵਿਆਹ ਕਰਾ ਲਿਆ, ਠੀਕ ਹੈ। ਹੁਣ ਮੈਨੂੰ ਇਹ ਦੱਸੋ ਵੀ ਜਦੋਂ ਘਰ ਵਾਲੇ ਨੇ ਵਿਆਹ ਕਰਾ ਲਿਆ ਤਾਂ ਮੈਂ ਜਦੋਂ ਉਹ ਚੀਜ਼ ਦਾ ਰੌਲਾ ਪਾ ਲਿਆ, ਜਦੋਂ ਪਹਿਲਾਂ ਵਾਲੀ ਜਨਾਨੀ ਦੇ ਵੱਲੋਂ ਤਲਾਕ ਨਹੀਂ ਹੋਇਆਗਾ ਤੇ ਫਿਰ ਦੂਜਾ ਵਿਆਹ ਕਿਹੜੇ ਹਿਸਾਬ ਨਾਲ ਬੰਦਾ ਕਰਾ ਸਕਦਾਗਾ? ਇਹ ਕਾਨੂੰਨ ਕਿੱਥੋਂ ਦਾ? ਪਰ ਮੇਰੀ ਕਿਸੇ ਤਰ੍ਹਾਂ ਦੀ ਕੋਈ ਵੀ ਸੁਣਵਾਈ ਨਹੀਂ ਕਰ ਰਿਹਾਗਾ ਕਮਿਸ਼ਨਰ ਸਰ। ਮੈਂ ਤੁਹਾਡੇ ਤੱਕ ਲਾਈਵ ਪਹੁੰਚਦਾ ਤੇ ਮੈਂ ਤੁਹਾਨੂੰ ਇਹ ਗੱਲ ਦੱਸਦਾ, ਇਹ ਤੁਸੀਂ ਮੈਨੂੰ ਆਸ਼ਵਾਸਨ ਦਵਾਇਆ ਸੀ। ਹੁਣ ਮੇਰੇ ਕੋਲ ਘਰ ਬਾਰ ਨਹੀਂਗਾ, ਨਾ ਮੈਂ ਇੱਧਰ ਦੀ ਹਾਂ, ਨਾ ਮੈਂ ਇੱਧਰ ਦੀ ਹਾਂ। ਤੁਹਾਡੇ ਕਹਿਣ ਤੇ ਮੈਂ ਬਠਿੰਡੇ ਤੋਂ ਸਰਸੇ ਆਈ ਸੀ ਤੇ ਮੇਰੀ ਹੁਣ ਜਿਹੜੀ ਤਾਣਾ ਬਾਣੀ, ਜਿਹੜੀ ਮੇਰੀ ਕਹਾਣੀ ਹੈ, ਪੂਰੀ ਉਲਝੀ ਪਈ ਹੈ। ਸੋ ਮੈਂ ਤੁਹਾਨੂੰ ਕਹਾਂ ਵੀ ਤੁਸੀਂ ਇਹਦੀ ਜ਼ਿੰਮੇਵਾਰੀ ਲਈ ਸੀ ਇਸ ਕੁੜੀ ਦੀ, ਠੀਕ ਹੈ, ਇੰਸਟਾ ਕੁਈਨ ਦੀ ਤੁਸੀਂ ਜ਼ਿੰਮੇਵਾਰੀ ਲਈ ਸੀ ਤੇ ਤੁਹਾਡੀ ਜ਼ਿੰਮੇਵਾਰੀ 0% ਫੇਲ ਨਿਕਲੀ ਹੈ। ਤੇ ਮੈਂ ਇਸ ਟਾਈਮ ਬਹੁਤ ਜ਼ਿਆਦਾ ਆਪਦੇ ਬੱਚਿਆਂ ਨਾਲ ਪਰੇਸ਼ਾਨ ਚੱਲ ਰਹੀ ਹਾਂ। ਜੇ ਮੈਨੂੰ ਹੁਣ ਕਿਸੇ ਤਰ੍ਹਾਂ ਦੀ 19 21 ਹੁੰਦੀ ਹੈ ਤੇ ਮੈਨੂੰ ਜ਼ਿਆਦਾ ਟਾਈਮ ਲੱਗਣਾ ਨਹੀਂਗਾ ਵੀ ਸਰ ਮੈਂ ਤੁਹਾਡਾ ਨਾਮ ਦੁਨੀਆ ਦੇ ਅੱਗੇ ਲੈ ਕੇ ਆਵਾਂ, ਕਿਉਂਕਿ ਦੇਖੋ ਜਨਾਨੀ ਕੋਲ ਇੱਕ ਘਰ ਹੁੰਦਾ ਗਾ, ਜਦੋਂ ਘਰ ਵੀ ਉੱਜੜ ਜਾਂਦਾ ਨਾ ਤੇ ਲਾਸਟ ਵਿੱਚ ਉਹਦੇ ਕੋਲ ਕੁਛ ਨਹੀਂ ਰਹਿ ਜਾਂਦਾ ਗਾ। ਹੁਣ ਮੈਂ ਇਸ ਟਾਈਮ ਮੇਰੇ ਕੋਲ ਕੁਛ ਨਹੀਂਗਾ। ਇਹਨੇ ਉਦੋਂ ਵੀ ਆ ਕੇ ਮੇਰੀ ਬਦਨਾਮੀ ਕੀਤੀ, ਮੇਰੇ ਬਾਰੇ ਮਾੜਾ ਚੰਗਾ ਬੋਲਿਆ। ਤੇ ਜਿਹੜੇ ਲੋਕ ਆ ਫਾਲਤੂ ਬੋਲਦੇ ਆ ਜੀ, ਦੋ ਆਧਾਰ ਕਾਰਡ ਦਾ ਮਤਲਬ ਕੀ ਆ, ਤੁਹਾਡੇ ਤੇ ਐਲੀਗੇਸ਼ਨ ਲੱਗਦੇ ਆ, ਤੁਹਾਡੇ ਚਾਰ ਵਿਆਹ ਏ, ਮਤਲਬ ਇਹ ਇਸ ਜਨਾਨੀ ਪਿੱਛੇ ਮੇਰੇ ਤੇ ਐਲੀਗੇਸ਼ਨ ਲੱਗੇ ਤੇ ਮੇਰੀ ਬਦਨਾਮੀ ਹੋਏਗੀ, ਕਿਉਂਕਿ ਮੈਂ ਉਹ ਚੀਜ਼ ਜਮਾ ਬਰਦਾਸ਼ਤ ਨਹੀਂ ਕਰ ਸਕਦੀਗੀ। ਮੈਂ ਤਾਂ ਲੋਕੀ ਮੈਨੂੰ ਮੈਸੇਜ ਕਰਨ ਨਾ ਤੇ ਮੈਂ ਉਹਨਾਂ ਦਾ ਮੂੰਹ ਤੋੜ ਜਵਾਬ ਇਹ ਜਿਹਾ ਦਿੰਦੀ ਆ ਵੀ ਅਗਲਾ ਦੁਬਾਰਾ ਮੈਨੂੰ ਮੈਸੇਜ ਨਾ ਕਰੇ, ਠੀਕ ਹੈ। ਮੈਂ ਤਾਂ ਕਿਸੇ ਕੋਲ 500 ਰੁਪਈਆ ਲੈ ਕੇ ਨਹੀਂ ਖਾਧਾ ਹੈਗਾ ਜਿਹੜਾ ਮੈਂ ਕਿਸੇ ਨਾਲ ਗੱਲਾਂ ਮਾਰਾਂ, ਪਰ ਇਸ ਜਨਾਨੀ ਪਿੱਛੇ ਮੈਨੂੰ ਬਹੁਤ ਜ਼ਿਆਦਾ ਗੱਲਾਂ ਸੁਣਨੀਆਂ ਪਈਆਂ। ਕੁੱਲ ਮਿਲਾ ਕੇ ਗੱਲ ਇਹ ਹੈ, ਤੁਸੀਂ ਜ਼ਿੰਮੇਵਾਰੀ ਲਈ ਸੀਗੀ, ਠੀਕ ਹੈ, ਉਸ ਜ਼ਿੰਮੇਵਾਰੀ ਤੇ ਤੁਸੀਂ ਖਰੇ ਨਹੀਂ ਉਤਰੇ ਜੇ, ਤੇ ਹੁਣ ਇਹਨੇ ਆ ਕੇ ਦੁਬਾਰਾ ਤਾਂ ਮੇਰੇ ਘਰ ਵਾਲੇ ਨਾਲ ਵਿਆਹ ਹੀ ਕਰਾ ਲਿਆ, ਤੇ ਹੁਣ ਮੇਰੇ ਕੋਲ ਐਂਡ ਫੈਂਡ ਕੁਛ ਨਹੀਂ ਰਹਿ ਗਿਆ ਹੈਗਾ, ਠੀਕ ਹੈ। ਤੇ ਮੈਨੂੰ ਹੁਣ ਐਂ ਲੱਗਦਾ ਪਿਆ ਵੀ ਮੈਂ ਖੁਦ ਬਹੁਤ ਜ਼ਿਆਦਾ ਪਰੇਸ਼ਾਨ ਚੱਲ ਰਹੀ ਹਾਂ। ਮੈਨੂੰ ਨਹੀਂ ਸਮਝ ਆ ਰਹੀ ਵੀ ਹੁਣ ਕੀ ਬਣੂਗਾ ਤੇ ਕੀ ਨਹੀਂ ਬਣੂਗਾ। ਤੇ ਤੁਸੀਂ ਜ਼ਿੰਮੇਵਾਰੀ ਲਈ ਸੀ, ਪਰ ਉਹ ਜ਼ਿੰਮੇਵਾਰੀ ਤੁਸੀਂ ਵੀ ਨਹੀਂ ਨਿਭਾਈ। ਇਹ ਕਮਿਸ਼ਨਰ ਸਾਹਿਬ, ਤੁਹਾਡੇ ਵਾਸਤੇ ਗੱਲ ਮੈਂ ਕਹੀ ਜਾਂਦੀ ਹਾਂ, ਕਮਿਸ਼ਨਰ ਸਾਹਿਬ ਨੇ ਇਹ ਜ਼ਿੰਮੇਵਾਰੀ ਲਈ ਸੀ ਤੀਜੇ ਬੰਦੇ ਦੇ ਥਰੂ, ਪਰ ਮੈਂ ਇਸ ਟਾਈਮ ਆਪਦੇ ਬੱਚਿਆਂ ਦੇ ਨਾਲ ਬਹੁਤ ਜ਼ਿਆਦਾ ਪਰੇਸ਼ਾਨ ਆ, ਠੀਕ ਹੈ। ਜੇ ਕੋਈ ਵੀ ਕਿਸੇ ਤਰ੍ਹਾਂ ਦੀ ਬਾਤ ਘੱਟ ਹੁੰਦੀ ਹੈ, ਮੈਂ ਉਹਦੇ ਆਪ ਨੂੰ ਖਤਮ ਵੀ ਕਰਦੀ ਆ ਬੱਚਿਆਂ ਸਮੇਤ, ਤੇ ਕਮਿਸ਼ਨਰ ਜ਼ਿੰਮੇਵਾਰ ਹੋਊਗਾ ਇਸ ਚੀਜ਼ ਦਾ। ਤੇ ਇਹ ਜਨਾਨੀ ਥਾਰ ਵਾਲੀ ਇੰਸਟਾ ਕੁਈਨ ਜਿਹੜੀ ਕਾਂਸਟੇਬਲ ਅਮਨਦੀਪ, ਇਹ ਜ਼ਿੰਮੇਵਾਰ ਹੋਊਗੀ, ਤੇ ਬਲਵਿੰਦਰ ਸਿੰਘ ਸੋਨੂ ਹੋਊਗਾ, ਤੇ ਜਿਹੜੇ ਹੋਰ ਜਿਹੜੇ ਨਾਲ ਰਲੇ ਹੋਏ ਨੇ, ਇਹ ਜ਼ਿੰਮੇਵਾਰ ਹੋਣਗੇ, ਕਿਉਂਕਿ ਮੈਂ ਹੁਣ ਅੱਕ ਚੁੱਕੀ ਹਾਂ। ਇਹ ਮੇਰੀ ਕਿਸੇ ਪਾਸੇ ਪਹਿਲਾਂ ਵੀ ਨਹੀਂ ਇਹਨੇ ਸੁਣਵਾਈ ਕੀਤੀ ਸੀ, ਤੇ ਹੁਣ ਰਹਿੰਦੀ ਸਹਿੰਦੀ ਹਿੰਦੂ ਸਿੱਖ ਧਰਮ ਦੇ ਵਿੱਚ ਕਦੀ ਵੀ ਬਿਨਾਂ ਤਲਾਕ ਤੋਂ ਵਿਆਹ ਨਹੀਂ ਹੋ ਸਕਦਾ। ਫਿਰ ਇਹ ਕਹਿੰਦੇ ਜੀ ਤੁਹਾਡੇ ਕੋਲ ਕੀ ਸਬੂਤ ਆ ਵਿਆਹ ਦੇ? ਅੱਛਾ, ਜਿਹੜੇ ਜਵਾਕ ਜੰਮੇ ਹੁੰਦੇ ਨੇ ਮਾਵਾਂ ਨੇ, ਕੁੜੀਆਂ ਨੇ, ਲੋਕਾਂ ਦੀਆਂ ਨੇ, ਉਹ ਉੱਤੋਂ ਡਿੱਗ ਕੇ ਆਉਂਦੇ ਨੇ। ਜੇ ਤੁਹਾਡੇ 'ਚ ਇੰਨਾ ਇਹ ਗੱਲਾਂ ਦਾ ਦਮ ਰੱਖਦੇ ਹੋ ਨਾ, ਫਿਰ ਇਹ ਬੱਚਿਆਂ ਨੂੰ ਜਾ ਕੇ ਡੀਐਨਏ ਟੈਸਟ ਕਰਾਇਆ ਕਰੋ। ਜੇ ਬੰਦਾ ਮੁੱਕਰਦਾ ਹੈ ਨਾ ਵੀ ਮੇਰਾ ਵਿਆਹ ਨਹੀਂ ਹੋਇਆ, ਤੇ ਫਿਰ ਉਹਦੇ 376 ਦਾ ਪਰਚਾ ਕੱਟ ਕੇ ਨਾ ਉਹਨੂੰ ਅੰਦਰ ਭੇਜਿਆ ਕਰੋ, ਨਾ ਕਿ ਹਰ ਕਿਸੇ ਦੀ ਧੀ ਭੈਣ ਦੀ ਜ਼ਿੰਦਗੀ।